ਮੈਂ ਚਾਹੁੰਦੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਦਾਂ ਉਹ ਪੁੱਤ ਮਰ ਜਾਣ, ਉਹ ਵੀ ਮਰ ਜਾਣ। ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ।
ਤੇ ਗੁਰਦਾਸਪੁਰ ਦਾ ਬਟਾਲਾ ਇੱਕ ਵਾਰ ਫਿਰ ਤੋਂ ਜੰਗ ਦਾ ਮੈਦਾਨ ਬਣਿਆ ਹੈ। ਦੋ ਧਿਰਾਂ ਵਿਚਾਲੇ ਬਾਜ਼ਾਰ 'ਚ ਅਜਿਹੀ ਗੈਂਗਵਾਰ ਹੋਈ ਕਿ ਪੂਰਾ ਇਲਾਕਾ ਕੰਬ ਉੱਠਿਆ। ਗਲੀਆਂ ਵਿੱਚ ਖੂਨ ਹੀ ਖੂਨ ਪਿਆ ਨਜ਼ਰ ਆ ਰਿਹਾ ਹੈ। ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਸਕਰੀਨ ਤੇ ਦਿਖਾਈਆਂ ਤਾਂ ਕਈਆਂ ਦੇ ਦਿਲ ਕੰਬ ਉੱਠਣਗੇ। ਦਿਨ ਦਿਹਾੜੇ ਭਰੇ ਬਾਜ਼ਾਰ 'ਚ ਦੋ ਧਿਰਾਂ ਵਿਚਾਲੇ ਗੋਲੀਆਂ ਚੱਲੀਆਂ ਅਤੇ ਇੱਕ ਨੌਜਵਾਨ ਇਸ ਗੋਲੀ ਦਾ ਸ਼ਿਕਾਰ ਬਣਿਆ, ਜਦਕਿ ਦੂਜਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉਧਰ ਪੁੱਤ ਦੇ ਕਤਲ ਤੋਂ ਬਾਅਦ ਗੁੱਸੇ 'ਚ ਆਏ ਮਾਪਿਆਂ ਨੇ ਬਟਾਲਾ ਚੰਡੀਗੜ੍ਹ ਰੋਡ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਹੈ। ਤੇ ਬਟਾਲਾ ਦੀ ਭਾਈਆਂ ਵਾਲੀ ਗਲੀ 'ਚ ਦੋ ਧਿਰਾਂ ਵਿਚਾਲੇ ਗੋਲੀਬਾਰੀ ਹੋਈ, ਜਿਸ 'ਚ ਜੋਧਾ ਨਾਮ ਦੇ ਇੱਕ ਨੌਜਵਾਨ ਨੂੰ ਗੋਲੀ ਲੱਗੀ ਅਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਇੱਕ ਹੋਰ ਨੌਜਵਾਨ ਰਾਹੁਲ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਗਿਆ। ਉਧਰ ਮ੍ਰਿਤਕ ਨੌਜਵਾਨ ਯੋਧੇ ਦੇ ਪਰਿਵਾਰ ਵੱਲੋਂ ਬਟਾਲਾ ਚੰਡੀਗੜ੍ਹ ਰੋਡ ਤੇ ਜਾਮ ਲਗਾ ਕੇ ਰਸਤੇ ਨੂੰ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ ਅਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਦੀਆਂ ਲਾਸ਼ਾਂ ਇੱਥੇ ਚਾਹੀਦੀਆਂ ਜਿਨ੍ਹਾਂ ਮਾਰਿਆ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਚਾਹੁੰਦੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਦਾਂ ਉਹ ਪੁੱਤ ਮਰ ਜਾਣ, ਉਹ ਵੀ ਮਰ ਜਾਣ। ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ, ਮੇਰੇ ਸਾਹਮਣੇ।
ਕਾਜਲ ਜੀ। ਮੇਰਾ ਵੀਰ ਜੁੱਧ ਵੀਰ, ਉਹਦਾ ਦਿਨੇ ਦੁਪਹਿਰੇ ਕਤਲ ਹੋਇਆ, ਉਹਨੂੰ ਗੋਲੀ ਚੱਲ ਕੇ ਮਾਰਿਆ। ਭਾਈਆਂ ਦੀ ਦੁਕਾਨ ਲੱਗੇ ਗੋਲੀ ਮਾਰੀ ਆ। ਮੇਰੇ ਵੀਰ ਨੂੰ ਦਿਨੇ ਦੁਪਹਿਰੇ ਗੋਲੀ ਮਾਰੀ ਆ, ਸਾਬੀ ਨੇ ਮਾਰੀ ਆ। ਉਹਦਾ ਕਾਤਲ ਇੱਥੇ ਲੈ ਆਵੋ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ। ਜਿੱਦਾਂ ਮੇਰੇ ਵੀਰ ਆ ਨਾ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ, ਜਿੱਦਾਂ ਹੀ ਆ।
ਯੋਧੇ ਦੀ ਜਾਂ ਸਾਬੀ ਦੀ ਦੁਸ਼ਮਣੀ ਕੀ ਸੀ?
ਕੋਈ ਨਹੀਂ ਵੀਰ ਵੇ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ ਵੀਰ, ਸਾਨੂੰ ਇਹ ਕੋਈ ਨਹੀਂ ਪਤਾ ਵੀਰ। ਸਾਨੂੰ ਘਰ ਸੁਣਾ ਆਇਆ, ਤੁਹਾਡਾ ਮੁੰਡਾ ਮਰ ਗਿਆ ਜੇ। ਅੱਜ ਵੀਰ ਜੀ ਸਾਡੀ ਕੋਈ ਸੁਣਾਈ ਨਹੀਂ ਹੋਂਦੀ, ਸਾਡੇ ਵੀਰ ਦੀ ਕੋਈ ਸੁਣਾਈ ਨਹੀਂ ਹੋਂਦੀ, ਸਾਡੇ ਵੀਰ ਦੀ।
ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਪੁਲਿਸ ਮਾਮਲੇ 'ਚ ਢਿੱਲ-ਮੱਠ ਕਰ ਰਹੀ ਹੈ ਅਤੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਪਰਿਵਾਰ ਨੇ ਐਲਾਨ ਕੀਤਾ ਕਿ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਮੈਨੂੰ ਵੈਸੇ ਇਹਨਾਂ ਤੇ ਪਤਾ ਨਹੀਂ ਕੀ ਹੋਇਆ। ਬੇਟਾ ਜਦੋਂ ਘਰੋਂ ਗਿਆ ਕੋਈ 3:15 ਦਾ, 3:30 ਦਾ ਟਾਈਮ ਹੈ, ਮੈਨੂੰ ਇਹਨਾਂ ਪਤਾ ਲੱਗਾ ਲੜਾਈ ਹੋਈ ਹੈ। ਬਾਅਦ ਚ ਫੋਨ ਕੀਤਾ ਤੇ ਕਹਿੰਦੇ ਵੀ ਉਹਦੇ ਗੋਲੀ ਲੱਗ ਗਈ ਹੈ। ਅਸੀਂ ਆਉਣ ਹਸਨ ਦੇ ਪੁੱਲ ਲੱਗੇ ਤੇ ਬਾਅਦ ਚ ਕਹਿੰਦੇ ਵੀ ਉਹਦੀ ਡੈਥ ਹੋ ਗਈ ਹੈ। ਠੀਕ ਹੈ, ਬੇਟੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ। ਕਾਲੇ ਕਮਾਂਡੋ ਦਾ ਮੁੰਡਾ ਹੈ। ਹਾਂਜੀ, ਕਾਲੇ ਕਮਾਂਡੋ ਦਾ ਮੁੰਡਾ ਹੈ। ਉਹਦੇ ਬਾਰੇ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਅਸੀਂ ਇੱਥੇ ਧਰਨੇ ਤੇ ਬੈਠ ਗਏ ਹਾਂ। ਧਰਨੇ ਦਾ ਪਤਾ ਨਹੀਂ ਵੀਰ ਜੀ, ਇੱਕ ਦਿਨ ਲੱਗਣਾ, 2 ਦਿਨ ਲੱਗਣਾ, 3 ਦਿਨ ਲੱਗਣਾ, ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਹੁਣ ਜੇ ਇੱਥੇ ਬੈਠਾ। ਪਰਚਾ ਦਰਜ ਹੋਇਆ ਹੈ, ਸਾਨੂੰ ਕਹਿੰਦੇ ਆ ਉਹਨਾਂ ਦਾ ਜਿਹੜਾ ਉਹਦੀ ਜਿਹੜੀ ਲੋਕੇਸ਼ਨ ਬੰਦ ਹੋ ਗਈ ਹੈ, ਲੋਕੇਸ਼ਨ ਉਹਦੀ ਬੰਦ ਹੋ ਗਈ ਹੈ, ਉਹਦਾ ਪਰਿਵਾਰ ਦੀ ਨਹੀਂ ਹੋ ਗਈ। ਉਹਦੀ ਮਾਂ ਨੂੰ ਚੁੱਕੋ, ਉਹਦੀ ਭੈਣ ਨੂੰ ਚੁੱਕੋ, ਉਹਦੇ ਪਿਓ ਨੂੰ ਚੁੱਕੋ, ਮਾਂ ਨੂੰ ਚੁੱਕੋ, ਆਪਣੇ ਆਪ ਹੀ ਮੁੰਡਾ ਪੇਸ਼ ਹੋਏਗਾ। ਮੇਰਾ ਬੇਟਾ ਨਹੀਂ ਤੇ ਮੈਨੂੰ 10 ਮਿੰਟ ਛੁੱਟੀ ਦੇਣ, 10 ਮਿੰਟ ਛੁੱਟੀ ਦੇਣ, ਮੈਂ ਬੰਦੇ ਦਾ ਬੰਦਾ ਮਾਰ ਦਿੰਦਾ ਬਸ। ਇੱਕ ਮਿੰਟ, ਮੈਂ 10 ਮਿੰਟ ਮੈਨੂੰ ਛੁੱਟੀ ਦੇ ਦੇਣ, ਬੰਦੇ ਦਾ ਬੰਦਾ ਮਾਰ ਦਿੰਦਾ। ਨਾ ਮੈਂ ਉਹਨਾਂ ਦਾ ਪਰਚਾ ਕਰਦਾ, ਨਾ ਮੈਂ ਉਹ ਕਰਨ ਗੱਲ ਮੁੱਕ ਗਈ।
ਦਰਅਸਲ ਦੋਵਾਂ ਧਿਰਾਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ ਅਤੇ ਮਾਮਲਾ ਇੰਨਾ ਵਧਿਆ ਕਿ ਦੋ ਧਿਰਾਂ ਮਰਨ ਮਾਰਨ ਤੇ ਉਤਾਰੂ ਹੋ ਗਈਆਂ। ਉਧਰ ਇਸ ਗੋਲੀਬਾਰੀ ਤੋਂ ਬਾਅਦ ਮ੍ਰਿਤਕ ਨੌਜਵਾਨ ਯੋਧੇ ਦੇ ਸਾਥੀਆਂ ਨੇ ਹਮਲਾਵਰ ਸਾਬੀ ਕਮਾਂਡੋ ਦੇ ਘਰ ਤੇ ਹਮਲਾ ਕੀਤਾ। ਇਲਜ਼ਾਮ ਲੱਗੇ ਕਿ ਸਾਬੀ ਕਮਾਂਡੋ ਦੇ ਘਰ 'ਚ ਵੜ ਕੇ ਯੋਧੇ ਦੇ ਸਾਥੀਆਂ ਨੇ ਨਾ ਸਿਰਫ ਭੰਨ ਤੋੜ ਕੀਤੀ, ਸਗੋਂ ਘਰ ਦੇ ਪਾਲਤੂ ਕੁੱਤੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ।
ਗੱਲ ਸਰ ਝਗੜਾ ਹੀ ਹੋਇਆ ਵਾ, ਮਤਲਬ ਆਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ, ਉਹ ਨਾ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ। ਤੇ ਪਹਿਲੇ ਤੇ ਚਾਰ ਪੰਜ ਮੁੰਡੇ ਸੀ, ਫਿਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ। ਉਹ ਤੇ ਦੌੜ ਗਿਆ ਇੱਥੋਂ ਤੇ ਦੌੜ ਗਿਆ ਜਾਨ ਬਚਾ ਕੇ, ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਗਏ, ਘੁਲਣ ਲੱਗ ਗਏ ਆਪਸ ਵਿੱਚ, ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕੀ ਕਿ ਉਹਨੂੰ ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋਲ ਪਿਸਟਲ ਖੋਹ ਲਿਆ। ਪਿਸਟਲ ਖੋਹ ਕੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ, ਨਾ ਮਾਰਿਓ। ਉਹ ਜਿਹੜਾ ਦੂਜਾ ਮੁੰਡਾ ਯੋਧਾ, ਉਹਨੇ ਲੱਗਾ ਸੀ ਗੋਲੀ ਚਲਾਉਣ, ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ।
ਉਸ ਤੋਂ ਬਾਅਦ ਕੀ ਹੁੰਦਾ ਘਰ ਚ ਭੰਨ ਤੋੜ?
ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀ ਦੀ ਹੈ ਦਾਤਰ ਨੇ, ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਂ ਵੀ ਕੱਢਦੇ ਆ ਕਾਫੀ। ਮੈਂ ਤੇ ਗਈ ਸੀ ਦਫ਼ਤਰ, ਮੈਂ ਦਫ਼ਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜ ਭੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਨ ਗਏ ਆ, ਕੁਛ ਨਹੀਂ ਛੱਡ ਕੇ ਗਏ। ਮੰਮੀ ਹੁਣੀ ਘਰ ਨਹੀਂ ਸੀ ਹੈਗੇ, ਡੈਡੀ ਵੀ ਹੈ ਨਹੀਂ ਸੀ ਘਰ ਤੇ ਸਾਡੀ ਕੁੱਤੀ ਹੀ ਘਰ, ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕੇ।
ਅੱਛਾ, ਕਿੰਨੇ ਕੁ ਨੌਜਵਾਨ ਸੀ, ਪਤਾ ਲੱਗਾ?
ਕਿੰਨੇ ਕ ਹੋਣੇ, ਕੋਈ 20-25 ਨੌਜਵਾਨ।
ਉਧਰ ਪਰਿਵਾਰ ਦੇ ਇਲਜ਼ਾਮਾਂ ਤੋਂ ਬਾਅਦ ਪੁਲਿਸ ਨੇ ਐਸਐਸਪੀ ਬਟਾਲਾ ਦੀ ਹਦਾਇਤ ਤੇ ਪੰਜ ਟੀਮਾਂ ਬਣਾਉਣ ਦਾ ਦਾਅਵਾ ਕੀਤਾ ਹੈ, ਜੋ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰ ਰਹੀਆਂ ਨੇ ਅਤੇ ਦੋਸ਼ੀ ਸਾਬੀ ਕਮਾਂਡੋ ਨੂੰ ਲੱਭਣ ਦੀ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ।
ਉਹ ਸਾਰਾ ਇਹ ਕੱਲ ਦੋ ਸ਼ੂਟ ਆਊਟ ਹੋਏ ਸੀ, ਦੋ ਪੁਲਿਸ 'ਚ ਦੋ ਗਰੁੱਪਾਂ 'ਚ ਲੜਾਈ ਹੋਈ ਸੀ। ਕਾਰਨ ਦਾ ਅਸੀਂ ਪਤਾ ਕਰ ਰਹੇ ਹਾਂ ਤੇ ਇਹਦੀ ਇਨਵੈਸਟੀਗੇਸ਼ਨ, FIR ਕੱਲ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ FIR 302 ਦੇ ਤਹਿਤ, ਜੋ ਵੀ ਨਵੀਂ ਧਾਰਾਵਾਂ ਦੇ BNS ਦੇ ਤਹਿਤ ਕਾਰਵਾਈ ਹੋ ਗਈ। ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ। ਪੰਜ ਟੀਮਾਂ ਬਾ ਹੁਕਮ SSP ਸਾਹਿਬ ਦੇ ਲੱਗੀਆਂ ਹੈ। ਬਹੁਤ ਜਲਦ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ। ਰਿਸ਼ਤੇਦਾਰਾਂ, ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁੱਛਗਿੱਛ ਚੱਲ ਰਹੀ ਆ, ਕੁਛ ਅਸੀਂ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ। ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ। ਧਰਨਾ ਇਹਨਾਂ ਨੇ ਇਸੇ ਰੋਸ ਚ ਲਾਇਆ ਕਿ ਪਹਿਲਾਂ ਦੋਸ਼ੀ ਫੜੋ। ਦੇਖੋ, ਦੋਸ਼ੀ ਫੜਨਾ ਪੁਲਿਸ ਦੀ ਮੋਰਲ ਰਿਸਪੌਂਸਿਬਿਲਟੀ ਆ, ਅਸੀਂ ਫੜਨੇ ਹੀ ਫੜਨੇ। ਜਦੋਂ ਨਾਮਜ਼ਦ ਹੋ ਗਏ ਦੋਸ਼ੀ ਫੜਾਂਗੇ।
ਹਾਲਾਂਕਿ ਗੋਲੀਬਾਰੀ ਦਾ ਅਸਲ ਕਾਰਨ ਪੁਲਿਸ ਜਾਂਚ ਵਿੱਚ ਸਾਹਮਣੇ ਆਵੇਗਾ, ਪਰ ਇਸ ਮਾਮਲੇ 'ਚ ਨਵਾਂ ਮੋੜ ਉਦੋਂ ਆਇਆ ਜਦੋਂ ਜੱਗੂ ਭਗਵਾਨਪੁਰੀਆ ਨੇ ਇੱਕ ਪੋਸਟ ਰਾਹੀਂ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ। ਫਿਲਹਾਲ ਪੁਲਿਸ ਹੁਣ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.